ਜਿਵੇਂ ਅ, ਲੱਤਾਂ ਹੈ ਨਹੀਂ ਗੀਆਂ ਨਾ, ਤੁਸੀਂ ਇੱਥੇ ਖੜੇ ਹੋ, ਬੈਠੇ ਹੋ, ਲ- ਹੱਥ ਤੁਹਾਡੇ ਜਿਵੇਂ ਜਮੇ ਚਿੱਟੇ ਹੋਏ ਪਏ ਆ। ਇੱਕ ਵਾਰੀ ਹੱਥਾਂ ਦੇ ਵੱਲ ਨਿਗਾਹ ਮਾਰ ਦਿਓ ਵੀ ਇਹ ਹੱਥ ਐਵੇਂ ਹੋਏ ਪਏ ਨੇ, ਕਦੇ ਐਂ ਤਾਂ ਨਹੀਂ ਫੀਲ ਹੋਇਆ ਵੀ ਯਾਰ ਬਹੁਤ ਸੇਵਾ ਕਰ ਲਈ?
ਨਾ ਨਾ, ਠੰਡ ਠੁੰਡ ਉਰੇ ਕੀ ਲੱਗਣੀ ਆ ਵੀਰੇ, ਵਾਹਿਗੁਰੂ ਦੀ ਕਿਰਪਾ ਸਾਹਿਬਜ਼ਾਦਿਆਂ ਦੀ ਵਿਚਾਰਿਆਂ ਦੀ। ਅਸੀਂ ਤਾਂ ਧੰਨ ਭਾਗ ਸਮਝਦੇ ਆ ਜਿਹੜੇ ਅਸੀਂ ਆ ਕੇ ਸੇਵਾ ਕਰ ਲੈਂਦੇ ਆ।
ਹੂੰ
ਪਹਿਲਾਂ ਲੱਗਾ ਸੀ ਤਿਰਾਸੀ ਚ ਲੰਗਰ, ਉਹ ਪਰਲੇ ਪਾਸੇ ਸੀਗਾ, ਉਰੇ ਅਸੀਂ ਚੁਰਾਸੀ ਦੇ ਆਇਆ।
ਹੂੰ
ਸਾਨੂੰ ਚੌਂਤੀ ਸਾਲ ਉਨਤਾਲੀ ਸਾਲ ਹੋ ਗਏ।
ਹੂੰ
ਸਾਡਾ ਲੰਗਰ ਸਾਦਾ ਹੀ ਆ, ਮੱਕੀ ਦੀ ਰੋਟੀ ਆ, ਸਾਗ ਆ ਤੇ ਨਾਲ ਲੱਸੀ ਆ। ਹਾਂਜੀ, ਸੇਵਾ ਕਰਨ ਦਾ ਯਾਨੀ ਸਾਨੂੰ ਬਹੁਤ ਫਲ ਮਿਲਿਆ। ਅਸੀਂ ਤਾਂ ਕਹਿੰਦੇ ਆ ਵੀ ਅਸੀਂ ਜਿੰਨਾ ਚਿਰ ਜ਼ਿੰਦਗੀ ਆ ਅਸੀਂ ਨਹੀਂ ਵੀਰੇ ਹਟਦੇ, ਅਸੀਂ ਤਾਂ ਕਰਾਂਗੇ ਹੀ ਕਰਾਂਗੇ।
ਹੂੰ
ਅਸੀਂ ਤਾਂ ਇਹ ਕਹਿੰਦੇ ਆ ਵੀ ਸਾਦੇ ਲੰਗਰ ਚਲਾਓ ਸਾਰੀ, ਸਾਹਿਬਜ਼ਾਦਿਆਂ ਦਾ ਵਿਚਾਰਿਆਂ ਦਾ ਕੁਰਬਾਨੀ ਬਹੁਤ ਵੱਡੀ ਨੇ ਇਹਨਾਂ ਦੀ ਯਾਰ। ਛੇ ਸਾਲ ਤੇ ਸੱਤ ਸਾਲ ਦੇ ਵਿਚਾਰੇ ਛੋਟੇ ਛੋਟੇ, ਪਤਾ ਉਰੇ ਆ ਕੇ ਲੱਗਦਾ ਨਾ ਵੀ ਕਿੰਨੀ ਠੰਡ ਹੋਣੀ ਆ ਉਦੋਂ, ਉਸ ਟਾਈਮ ਤਾਂ ਵੱਧ ਵੀ ਠੰਡ ਹੋਣੀ ਆ, ਠੀਕ ਨਹੀਂ ਗੱਲ? ਵੀ ਬਹੁਤ ਵਧੀਆ, ਸਾਡੇ ਕਰਮ ਚੰਗੇ ਨੇ ਜਿਹੜੇ ਅਸੀਂ ਉਰੇ ਸੇਵਾ ਕਰ ਜਾਂਦੇ ਆ। ਹੁਣ ਇਹਦਾ ਹੇਮਕੁੰਟ ਸਾਹਿਬ ਤੱਕ ਮੈਂ ਤੁਰ ਕੇ ਜਾ ਆਇਆ ਇੱਕ ਵਾਰੀ, ਚਾਰ ਵਾਰ ਮੈਂ ਗਿਆ, ਇੱਕ ਵਾਰੀ ਤੁਰ ਕੇ ਵੀ ਜਾ ਗਿਆ। ਉਹ ਕਿਰਪਾ ਵਾਹਿਗੁਰੂ ਦੀ ਹੁੰਦੀ ਆ।
ਅੱਛਾ, ਐਦਾਂ ਹੀ ਗਏ ਹੋ ਕਿ ਵੀਲ ਚੇਅਰ ਲੈ ਕੇ?
ਹਾਂ, ਇੱਦਾਂ ਹੀ ਇੱਦਾਂ ਹੀ ਤੁਰ ਕੇ, ਵੀਲ ਚੇਅਰ ਨਹੀਂ ਮੈਂ ਚਲਾਉਂਦਾ, ਮੈਂ ਦੂਜਾ ਸਾਈਕਲ ਚਲਾਉਣਾ, ਜਿਹੜੇ ਆਮ ਤੁਸੀਂ ਸਾਈਕਲ ਚਲਾਉਂਦੇ ਹੋ ਦੋ ਪਹੀਆਂ ਵਾਲਾ, ਮੈਂ ਪਿੰਡ ਉਹ ਵੀ ਚਲਾਉਂਦਾ ਰਿਹਾ।
ਹਾਂ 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 ਹਾਂ।
ਮੈਂ ਸੰਘਰਸ਼ ਦੇ ਵਿੱਚ ਕਿਸਾਨ ਦੇ ਵਿੱਚ ਸੱਤ ਕਿਲੋਮੀਟਰ ਉਹਦੇ ਤੇ ਗਿਆ ਸੀ।
ਜਿਵੇਂ ਤੁਹਾਡੀਆਂ ਲੱਤਾਂ ਨਹੀਂ ਹੈਗੀਆਂ ਨਾ, ਜਿਵੇਂ ਅ, ਕਈ ਲੋਕ ਕਹਿੰਦੇ ਆ ਵੀ ਹਾਂ ਵੀ ਅਪਾਹਜ ਹੋ ਗਿਆ ਵਾ ਨਾ, ਅੱਗੇ ਜਾ ਨਹੀਂ ਸਕਦੇ, ਵੱਧ ਨਹੀਂ ਸਕਦੇ, ਤੁਸੀਂ ਸੇਵਾ ਵੀ ਕਰਨ ਆ ਰਹੇ ਹੋ ਲਗਾਤਾਰ ਉਨਤਾਲੀ ਸਾਲਾਂ ਤੋਂ, ਤਾਂ ਇੱਥੇ ਪਹੁੰਚਦੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਆਉਂਦੇ ਹੋ ਇੱਥੇ?
ਨਹੀਂ ਵੀਰੇ, ਮੈਂ ਤਾਂ ਕੁਝ ਨਹੀਂ, ਵਾਹਿਗੁਰੂ ਦੀ ਕਿਰਪਾ ਕਰਕੇ ਨਾ ਇਹ ਅਸੀਂ ਚੁਰਾ ਪਹਿਲਾਂ ਲੈ ਕੇ ਸੀ ਤਿਰਾਸੀ ਚ ਲੰਗਰ, ਉਹ ਪਰਲੇ ਪਾਸੇ ਸੀਗਾ, ਉਰੇ ਅਸੀਂ ਚੁਰਾਸੀ ਦੇ ਆਇਆ।
ਹੂੰ ਹੂੰ
ਸਾਨੂੰ ਚੌਂਤੀ ਸਾਲ ਉਨਤਾਲੀ ਸਾਲ ਹੋ ਗਏ।
ਹੂੰ
ਸਾਡਾ ਲੰਗਰ ਸਾਦਾ ਹੀ ਆ, ਮੱਕੀ ਦੀ ਰੋਟੀ ਆ, ਸਾਗ ਆ ਤੇ ਨਾਲ ਲੱਸੀ ਆ।
ਹੂੰ ਅੱਛਾ, ਜਿਵੇਂ ਅ, ਲੱਤਾਂ ਹੈ ਨਹੀਂ ਗੀਆਂ ਨਾ, ਤੁਸੀਂ ਇੱਥੇ ਖੜੇ ਹੋ, ਬੈਠੇ ਹੋ, ਲ- ਹੱਥ ਤੁਹਾਡੇ ਜਿਵੇਂ ਜਮੇ ਚਿੱਟੇ ਹੋਏ ਪਏ ਆ।
ਹਾਂ ਜੀ।
ਇੱਕ ਵਾਰੀ ਹੱਥਾਂ ਦੇ ਵੱਲ ਨਿਗਾਹ ਮਾਰ ਦਿਓ ਵੀ ਇਹ ਹੱਥ ਐਵੇਂ ਹੋਏ ਪਏ ਨੇ, ਕਦੇ ਐਂ ਤਾਂ ਨਹੀਂ ਫੀਲ ਹੋਇਆ ਵੀ ਯਾਰ ਬਹੁਤ ਸੇਵਾ ਕਰ ਲਈ?
ਨਾ ਨਾ, ਠੰਡ ਠੁੰਡ ਉਰੇ ਕੀ ਲੱਗਣੀ ਆ ਵੀਰੇ, ਵਾਹਿਗੁਰੂ ਦੀ ਕਿਰਪਾ ਸਾਹਿਬਜ਼ਾਦਿਆਂ ਦੀ ਵਿਚਾਰਿਆਂ ਦੀ। ਅਸੀਂ ਤਾਂ ਧੰਨ ਭਾਗ ਸਮਝਦੇ ਆ ਜਿਹੜੇ ਅਸੀਂ ਆ ਕੇ ਸੇਵਾ ਕਰ ਲੈਂਦੇ ਆ।
ਹੂੰ
ਆ ਸਾਰੇ ਨੌਜਵਾਨ ਮਾਰ ਰਹੇ ਮਾੜੀ ਜਿਹੀ ਨਿਗਾਹ ਕੈਮਰਿਆਂ ਵੱਲ, ਆ ਸਾਰੇ ਨੌਜਵਾਨ ਮੁੰਡੇ ਸਾਰੇ ਅਸੀਂ ਰਲ ਮਿਲ ਕੇ ਸਾਰੇ ਕੰਮ ਕਰਦੇ ਆ, ਕੋਈ ਸਾਡੇ 'ਚ ਫਰਕ ਵਾਲੀ ਗੱਲ ਨਹੀਂ, ਵਧੀਆ ਲੰਗਰ ਚੱਲਦਾ ਆਪਣਾ।
ਹੂੰ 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 ਅੱਛਾ, ਜਿਵੇਂ ਸੇਵਾ ਨਿਭਾਈ ਜਾ ਰਹੀ ਆ ਅਲੱਗ, ਅ, ਲੋਪੋ ਪਿੰਡ ਤੋਂ ਆਏ ਹੋ ਤੁਸੀਂ ਨਾ, ਤਾਂ ਇੰਨੇ ਸਾਲਾਂ ਦੇ ਵਿੱਚ ਕੁਝ ਦੇਖਣ ਨੂੰ ਮਿਲਿਆ ਵੀ ਹੁਣ ਜਿਸ ਤਰੀਕੇ ਨਾਲ ਸ਼- ਸ਼ਰਧਾਲੂ ਇੱਥੇ ਪਹੁੰਚਦੇ ਨੇ, ਸੇਵਾ ਇੱਕ ਬਹੁਤ ਵੱਡਾ ਲੈਵਲ ਹੋ ਜਾਂਦਾ ਵਾ, ਬਹੁਤ ਵੱਡੇ ਪੱਧਰ ਤੇ ਚਲੇ ਜਾਂਦੀ ਜੇ ਜਿਹੜੀ ਸੇਵਾ ਕਰਨੀ ਹੁੰਦੀ ਹੈ ਨਾ, ਤਾਂ ਉਹ ਜਦੋਂ ਸੇਵਾ ਕਰਦੇ ਹੋ ਤਾਂ ਕਿਵੇਂ ਦਾ ਮਹਿਸੂਸ ਹੁੰਦਾ ਇਸ ਜਗ੍ਹਾ ਤੇ ਪਹੁੰਚ ਕੇ?
ਹਾਂਜੀ ਹਾਂਜੀ ਵੀਰੇ, ਸੇਵਾ ਬਹੁ- ਕਰਕੇ ਤਾਂ ਅਸੀਂ ਬਹੁਤ ਪਹਿਲਾਂ ਕਿੱਥੇ ਦੀ ਸੀ, ਕਿੱਥੇ ਦੀ ਕਿੱਥੇ ਚਲ ਗਏ, ਸਾਡੇ ਮੁੰਡੇ ਬਾਹਰ ਚਲੇ ਗਏ ਸਾਰੇ ਹੀ।
ਹਾਂ।
ਹਾਂਜੀ, ਸੇਵਾ ਕਰਨ ਦਾ ਯਾਨੀ ਸਾਨੂੰ ਬਹੁਤ ਫਲ ਮਿਲਿਆ। ਅਸੀਂ ਤਾਂ ਕਹਿੰਦੇ ਆ ਵੀ ਅਸੀਂ ਜਿੰਨਾ ਚਿਰ ਜ਼ਿੰਦਗੀ ਆ ਅਸੀਂ ਨਹੀਂ ਵੀਰੇ ਹਟਦੇ, ਅਸੀਂ ਤਾਂ ਕਰਾਂਗੇ ਹੀ ਕਰਾਂਗੇ, ਕੁਛ ਹੋ ਜੇ ਚਾਹੇ।
ਹੂੰ ਹੂੰ ਇੱਕ ਵਾਰੀ ਐਂ ਹੱਥ ਕਰਕੇ, ਐ ਸਿੱਧੇ ਹੱਥ ਕਰਕੇ ਦਿਖਾ ਦਿਓ।
ਠੰਡ ਠੁੰਡ ਨਹੀਂ, ਠੰਡ ਠੁੰਡ ਨਹੀਂ ਵੀਰੇ ਸਾਨੂੰ ਲੱਗਦੀ ਲੁੱਗਦੀ।
ਹਾਂ, ਐਦਾਂ ਸਿੱਧੇ ਕਰਿਓ।
ਹਾਂ ਜੀ, ਨਹੀਂ ਨਹੀਂ, ਠੰਡ ਠੁੰਡ ਨਹੀਂ ਵੀਰੇ ਸਾਨੂੰ ਲੱਗਦੀ।
ਅਹ ਇੱਕ ਵਾਰੀ ਫੋਕਸ ਕਰੋ ਸਾਡੇ ਕੈਮਰਾ ਪਰਸਨ ਵੀ ਦੇਖੋ ਤੁਸੀਂ ਇਹਨਾਂ ਦੇ ਹੱਥ ਐਦਾਂ ਹੀ ਕਰਕੇ ਰੱਖਿਓ ਵੀ ਇੰਨੇ ਹੱਥ ਫਟੇ ਪਏ ਨੇ, ਹਨਾ?
ਹਾਂ ਜੀ, ਨਹੀਂ ਕੋਈ ਨਹੀਂ, ਇਹ ਤਾਂ ਕੁਛ ਨਹੀਂ ਹੁੰਦਾ, ਇਹ ਤਾਂ ਕੋਈ ਗੱਲ ਨਹੀਂ ਹੈਗੀ, ਇਹ ਤਾਂ ਨੋਰਮਲ ਗੱਲ ਆ ਯਾਰ।
ਹਾਂ। ਹੂੰ
ਸਾਨੂੰ ਨਾ ਠੰਡ ਠੁੰਡ ਮਹਿਸੂਸ ਹੀ ਨਹੀਂ ਹੁੰਦਾ, ਪਤਾ ਨਹੀਂ ਲੱਗਦਾ।
ਹੂੰ
ਵਾਹਿਗੁਰੂ ਦੀ ਕਿਰਪਾ, ਵਧੀਆ ਲੰਗਰ ਚੱਲੇ ਸਾਦਾ। ਅੱਜ ਤਾਂ ਇਹ ਕਹਿੰਦੇ ਆ ਵੀ ਸਾਦੇ ਲੰਗਰ ਚਲਾਓ ਸਾਰੀ, ਸਾਹਿਬਜ਼ਾਦਿਆਂ ਦਾ ਵਿਚਾਰਿਆਂ ਦਾ ਕੁਰਬਾਨੀ ਬਹੁਤ ਵੱਡੀ ਹੈ ਨਾ ਇਹਨਾਂ ਦੀ ਯਾਰ। ਛੇ ਸਾਲ ਤੇ ਸੱਤ ਸਾਲ ਦੇ ਵਿਚਾਰੇ ਛੋਟੇ ਛੋਟੇ, ਪਤਾ ਉਰੇ ਆ ਕੇ ਲੱਗਦਾ ਨਾ ਵੀ ਕਿੰਨੀ ਠੰਡ ਹੋਣੀ ਆ ਉਦੋਂ, ਉਸ ਟਾਈਮ ਤਾਂ ਵੱਧ ਵੀ ਠੰਡ ਹੋਣੀ ਆ, ਠੀਕ ਨਹੀਂ ਗੱਲ?
ਹੂੰ
ਵੀ ਬਹੁਤ ਵਧੀਆ, ਸਾਡੇ ਕਰਮ ਚੰਗੇ ਨੇ ਜਿਹੜੇ ਅਸੀਂ ਉਰੇ ਸੇਵਾ ਕਰ ਜਾਂਦੇ ਆ।
ਹੂੰ ਅੱਛਾ, ਕਦੇ ਠੰਡ ਨਹੀਂ ਲੱਗੀ ਹੈਗੀ ਕਦੇ?
ਹਾਂਜੀ ਹਾਂਜੀ। ਨਾ ਨਾ, ਮੌਤ ਲਵੇ ਨਹੀਂ ਕਦੇ ਵੀ ਲੱਗੀ, ਆ ਤਾਂ ਕੁਛ ਵੀ ਨਹੀਂ ਗੀ, ਅੱਜ ਤਾਂ ਠੰਡ ਹੀ ਨਹੀਂ ਪਈ।
ਹੂੰ ਹਾਂ।
ਇਹ ਤਾਂ ਇਦੋਂ ਵੱਧ ਜਦੋਂ ਸਵੇਰੇ ਸਵੇਰੇ ਆ ਕੇ ਦੇਖਦਾ, ਬਹੁਤ ਸੁੰਨ ਠੰਡ ਦੇ ਵਿੱਚ ਵੀ ਪਤਾ ਹੀ ਨਹੀਂ ਲੱਗਦਾ ਉਰੇ ਤਾਂ, ਜਮੇ ਨਹੀਂ ਪਤਾ ਲੱਗਦਾ ਵੀ ਵੀ ਠੰਡ ਹੈ ਕਿ ਨਹੀਂ।
ਹੂੰ ਹੂੰ ਇੰਨਾ ਇੰਨਾ ਬੰਦਾ ਮਗਨ ਹੋ ਜਾਂਦਾ ਵਾ ਸੇਵਾ ਦੇ ਵਿੱਚ।
ਹਾਂਜੀ, ਨਹੀਂ ਉਹ ਗੁਰੂ ਦੀ ਕਿਰਪਾ ਹੀ ਹੋ ਜਾਂਦੀ ਹੈ ਇਹ ਜੀ। ਹੁਣ ਇਹਦਾ ਹੇਮਕੁੰਟ ਸਾਹਿਬ ਤੱਕ ਮੈਂ ਤੁਰ ਕੇ ਜਾ ਆਇਆ ਇੱਕ ਵਾਰੀ, ਚਾਰ ਵਾਰ ਮੈਂ ਗਿਆ, ਇੱਕ ਵਾਰੀ ਤੁਰ ਕੇ ਵੀ ਜਾ ਕੇ ਆਇਆ।
ਹੂੰ
ਉਹ ਕਿਰਪਾ ਵਾਹਿਗੁਰੂ ਦੀ ਹੁੰਦੀ ਆ।
ਹੂੰ ਅੱਛਾ, ਐਦਾਂ ਹੀ ਗਏ ਹੋ ਕਿ ਵੀਲ ਚੇਅਰ ਲੈ ਕੇ?
ਹਾਂ, ਇੱਦਾਂ ਹੀ ਇੱਦਾਂ ਹੀ ਤੁਰ ਕੇ, ਵੀਲ ਚੇਅਰ ਨਹੀਂ ਮੈਂ ਚਲਾਉਂਦਾ, ਮੈਂ ਦੂਜਾ ਸਾਈਕਲ ਚਲਾਉਣਾ, ਜਿਹੜੇ ਆਮ ਤੁਸੀਂ ਸਾਈਕਲ ਚਲਾਉਂਦੇ ਹੋ ਦੋ ਪਹੀਆਂ ਵਾਲਾ, ਮੈਂ ਪਿੰਡ ਉਹ ਵੀ ਚਲਾਉਂਦਾ ਰਿਹਾ।
ਹਾਂ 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 ਹਾਂ
ਮੈਂ ਸੰਘਰਸ਼ ਦੇ ਵਿੱਚ ਕਿਸਾਨ ਦੇ ਵਿੱਚ ਸੱਤ ਕਿਲੋਮੀਟਰ ਉਹਦੇ ਤੇ ਗਿਆ ਸੀ, ਹਾਂ ਚਲਾ ਕੇ।
ਹਾਂ ਹਾਂ
ਇਹ ਜੀ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ, ਲੰਗਰ ਆਪਣਾ ਵਧੀਆ ਚੱਲਦਾ।
ਹੂੰ।
ਹਾਂਜੀ।